ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਪੂੜਿਆਂ ਦੀ। ਜਿਸ ਤਰ੍ਹਾਂ ਕਿ ਸਾਉਣ ਦੇ ਮਹੀਨੇ ਦੇ ਵਿੱਚ ਘਰ ਘਰ ਪੂੜੇ ਬਣਦੇ ਸੀ ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ, ਤੇ ਹਰ ਘਰ ਦੇ ਵਿੱਚ ਸਾਉਣ ਦੇ ਮਹੀਨੇ ਵਿੱਚ ਇੱਕ ਸ਼ਗਨ ਸਮਝਿਆ ਜਾਂਦਾ ਸੀ ਪੂੜਿਆਂ ਨੂੰ ਬਣਾਉਣ ਦਾ। ਪਰ ਹੁਣ ਸਮਾਂ ਬਹੁਤ ਜੋ ਕਿ ਘਾਟ ਹੋ ਚੁੱਕੀ ਹੈ ਤੇ ਤਬਦੀਲੀਆਂ ਬਹੁਤ ਆ ਚੁੱਕੀਆਂ ਨੇ ਤੇ ਹੁਣ ਬਹੁਤ ਹੀ ਇਹ ਘੱਟ ਜੋ ਦੇਖਣ ਨੂੰ ਮਿਲਦਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਇਹ ਤੁਸੀਂ ਦੇਖ ਰਹੇ ਹੋ, ਸਾਡੇ ਜੰਡਿਆਲਾ ਗੁਰੂ ਗੁਰਦੁਆਰਾ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਹੈ, ਜਿੱਥੇ ਕਿ ਅੱਜ ਜੋ ਸੰਗਤ ਦੇ ਵਾਸਤੇ ਸਪੈਸ਼ਲ ਜੋ ਸਾਉਣ ਮਹੀਨੇ ਦੇ ਜੋ ਤੋਹਫੇ ਜਿਹਨੂੰ ਕਹਿੰਦੇ ਨੇ ਪੂੜੇ ਤਿਆਰ ਹੋ ਰਹੇ ਨੇ। ਸੋ ਗੁਰਦੁਆਰਾ ਸਾਹਿਬ ਦੇ ਜੋ ਸੇਵਾਦਾਰ ਨੇ ਆਪ ਤਿਆਰ ਕਰ ਰਹੇ ਨੇ ਆਪਣੀ ਹੱਥਾਂ ਦੇ ਨਾਲ। ਸੋ ਹੁਣ ਸਮਾਂ ਬਹੁਤ ਹੀ ਜੋ ਐਸਾ ਆ ਚੁੱਕਾ ਹੈ ਕਿ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈ। ਘਰਾਂ ਦੇ ਵਿੱਚ ਵੀ ਜ਼ਿਆਦਾ ਪੂੜੇ ਹੁਣ ਨਹੀਂ ਬਣਦੇ, ਹੁਣ ਜ਼ਿਆਦਾਤਰ ਦੁਕਾਨਾਂ 'ਤੇ ਮਿਲ ਜਾਂਦੇ ਨੇ ਬਣੇ ਬਣਾਤੇ ਹੀ, ਅਤੇ ਜਾਂ ਫਿਰ ਦੂਜੇ ਨੰਬਰ 'ਤੇ ਜੋ ਗੁਰੂ ਘਰਾਂ ਦੇ ਵਿੱਚ ਇਹ ਪੂੜੇ ਬਣਦੇ ਨੇ। ਜਿਸ ਤਰ੍ਹਾਂ ਸਾਡੇ ਜੰਡਿਆਲਾ ਗੁਰੂ ਗੁਰਦੁਆਰਾ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵਿਖੇ ਅੱਜ ਸੰਗਤ ਵਾਸਤੇ ਜੋ ਵੀਰਵਾਰ ਦਾ ਹਫ਼ਤਾਵਾਰੀ ਪ੍ਰੋਗਰਾਮ ਹੈ ਉਸ ਦੇ ਵਿੱਚ ਤਿਆਰ ਕੀਤੇ ਜਾ ਰਹੇ ਨੇ। ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਸਾਉਣ ਮਹੀਨੇ ਨਾਲ ਜੁੜੀ ਹੈ ਤੇ ਸਾਉਣ ਮਹੀਨੇ ਦੇ ਵਿੱਚ ਜੋ ਪੂੜਿਆਂ ਦਾ ਖਾਸ ਮਹੱਤਵ ਹੁੰਦਾ ਹੈ, ਤੁਹਾਨੂੰ ਪਤਾ ਹੈ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਜੋ ਖੀਰ ਤੇ ਪੂੜੇ ਘਰ ਘਰ ਬਣਦੇ ਨੇ। ਸੋ ਇਸੇ ਨੂੰ ਮੁੱਖ ਰੱਖਦੇ ਹਾਂ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਜੋ ਸੰਗਤ ਦੇ ਲਈ ਸੇਵਾਦਾਰਾਂ ਵੱਲੋਂ ਜੋ ਪੂੜਿਆਂ ਦਾ ਤੇ ਖੀਰ ਦਾ ਪ੍ਰਬੰਧ ਕੀਤਾ ਗਿਆ ਸਪੈਸ਼ਲ ਲੰਗਰ ਦੇ ਨਾਲ ਵੀਰਵਾਰ ਦੇ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ। ਅੱਜ ਕੱਲ੍ਹ ਦੇ ਸਮਾਂ ਹੁਣ ਘੱਟ ਹੈ, ਹੁਣ ਜ਼ਿਆਦਾਤਰ ਗੁਰਦੁਆਰਿਆਂ ਜਾਂ ਦੁਕਾਨਾਂ ਦੇ ਵਿੱਚ ਹੀ ਇਹ ਜੋ ਦੇਖਣ ਨੂੰ ਮਿਲ ਰਿਹਾ ਹੈ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਆਪੋ ਆਪਣੀਆਂ ਜੋ ਯਾਦਾਂ ਉਹ ਵੀ ਜੋ ਤਾਜ਼ੀਆਂ ਕਰਨੀਆਂ, ਦੇ ਨਾਲ ਨਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।